ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ। ਜਿਵੇਂ ਕਿ ਬੇਟਾ ਤੁਹਾਨੂੰ ਪਤਾ ਹੀ ਹੈ, ਦਸਵੀਂ ਅਤੇ ਬਾਰ੍ਹਵੀਂ ਜਿਹੜੀ ਜਮਾਤ ਹੈ, ਉਸਦੀ ਫਾਈਨਲ ਪ੍ਰੀਖਿਆ ਤੇਰ੍ਹਾਂ ਫਰਵਰੀ ਤੋਂ ਸ਼ੁਰੂ ਹੋ ਰਹੀ ਹੈ ਵੀ, ਠੀਕ ਹੈ। ਤਾਂ ਉਹਦੀ datesheet ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਪੰਦਰਾਂ ਮਿੰਟ ਦਾ ਸਮਾਂ ਤੁਹਾਨੂੰ ਪਤਾ ਹੈ ਵੀ ਓ ਐਮ ਆਰ ਸ਼ੀਟ ਜਿਹੜੀ ਤੁਹਾਨੂੰ ਮਿਲਣੀ ਹੈ ਵੀ, ਉਹਦੇ ਲਈ ਵਾਧੂ ਸਮਾਂ ਮਿਲਣਾ ਹੈ, ਠੀਕ ਹੈ। ਚਲੋ ਆਪਾਂ ਦਸਵੀਂ ਸ਼੍ਰੇਣੀ ਦੀ ਸਾਲਾਨਾ ਪ੍ਰੀਖਿਆ ਜਿਹੜੀ ਹੈ ਉਹ ਸਵੇਰੇ ਹੋਏਗੀ ਵੀ, ਸਵੇਰ ਦੇ ਸੈਸ਼ਨ ਦੇ ਵਿੱਚ ਸ਼ੁਰੂ ਹੋਏਗੀ। ਗਿਆਰਾਂ ਵਜੇ ਪੇਪਰ ਸ਼ੁਰੂ ਹੋਣਾ ਵੀ, ਗਿਆਰਾਂ ਤੋਂ ਸਵਾ ਦੋ ਤੱਕ। ਤੇਰ੍ਹਾਂ ਤਰੀਕ ਨੂੰ ਪਹਿਲਾ ਪੇਪਰ ਮੰਗਲਵਾਰ ਨੂੰ ਪੰਜਾਬੀ ਏ ਦਾ ਹੋਊਗਾ। ਜਿਨ੍ਹਾਂ ਕੋਲੇ ਪੰਜਾਬੀ ਏ ਨਹੀਂ ਹੈ, ਉਹਨਾਂ ਦਾ ਪੰਜਾਬ ਦਾ ਇਤਿਹਾਸ ਅਤੇ ਸੱਭਿਆਚਾਰ ਏ। ਜਨਰਲ ਬੱਚੇ ਆ ਜਿਹੜੇ ਸਭ ਦਾ, ਕਿੰਨਾ ਦਾ ਪੇਪਰ ਆ ਉਹ ਪੰਜਾਬੀ ਏ ਦਾ ਪੇਪਰ ਹੋਏਗਾ ਤੇਰ੍ਹਾਂ ਫਰਵਰੀ ਨੂੰ। ਚੌਦਾਂ ਫਰਵਰੀ ਨੂੰ ਸਿਹਤ ਅਤੇ ਸਰੀਰਕ ਸਿੱਖਿਆ ਦਾ ਪੇਪਰ। ਪੰਦਰਾਂ ਫਰਵਰੀ ਨੂੰ ਜੇ ਕਿਸੇ ਬੱਚੇ ਕੋਲ ਗ੍ਰਹਿ ਵਿਗਿਆਨ ਹੈ, ਉਸ ਦਾ ਹੋਏਗਾ। ਸੋਲਾਂ ਤਰੀਕ ਨੂੰ ਵਿਗਿਆਨ ਵਿਸ਼ੇ ਦਾ ਪੇਪਰ ਹੋਏਗਾ ਵੀ, ਸਾਇੰਸ ਦਾ ਪੇਪਰ। ਸਤਾਰਾਂ ਤਰੀਕ ਨੂੰ, ਸਤਾਰਾਂ ਫਰਵਰੀ ਨੂੰ ਪੰਜਾਬੀ ਬੀ ਦਾ ਹੋਏਗਾ। ਉਸ ਤੋਂ ਬਾਅਦ ਅਠਾਰਾਂ ਦੀ ਤੁਹਾਨੂੰ ਛੁੱਟੀ ਹੈ। ਉੱਨੀ ਤਰੀਕ ਨੂੰ, ਉੱਨੀ ਫਰਵਰੀ ਨੂੰ ਅੰਗਰੇਜ਼ੀ ਦਾ ਪੇਪਰ। ਉਸ ਤੋਂ ਬਾਅਦ ਵੀਹ ਤਰੀਕ ਨੂੰ ਭਾਸ਼ਾਵਾਂ, ਠੀਕ ਹੈ, ਜੇ ਤੁਹਾਡੇ ਕੋਲ ਕੋਈ ਭਾਸ਼ਾ ਹੈਗੀ ਆ ਇਹਨਾਂ ਦੇ ਵਿੱਚੋਂ, ਤਾਂ ਉਸ ਦਾ ਪੇਪਰ ਆ ਜਿਹੜਾ ਉਹ ਵੀਹ ਤਰੀਕ ਨੂੰ ਹੋਏਗਾ, ਠੀਕ ਹੈ। ਉਸ ਤੋਂ ਬਾਅਦ ਵੀਹ ਤਰੀਕ ਨੂੰ ਜੇ ਤੁਹਾਡੇ ਕੋਲ ਕੋਈ ਭਾਸ਼ਾ ਨਹੀਂ ਹੈ, ਪਰ ਤੁਹਾਡੇ ਕੋਲ ਐਨ ਐਸ ਕਿਊ ਐਫ ਦੇ ਵਿੱਚ ਵਿਸ਼ਾ ਹੈ ਵੀ, ਐਨ ਐਸ ਕਿਊ ਐਫ ਸਕੂਲਾਂ ਦੇ ਵਿੱਚ ਚੱਲਦਾ ਹੈ, ਉਹਦੇ ਵਿੱਚ ਸੰਗਠਿਤ ਪ੍ਰਚੂਨ, ਆਟੋਮੇਟਿਵ, ਸਿਹਤ ਸੰਭਾਲ ਜਿਹਨੂੰ ਅਸੀਂ ਹੈਲਥ ਕੇਅਰ ਬੋਲਦੇ ਹਾਂ, ਸੂਚਨਾ ਤਕਨਾਲੋਜੀ I T, ਨਿੱਜੀ ਸੁਰੱਖਿਆ, ਖੂਬਸੂਰਤੀ ਅਤੇ ਤੰਦਰੁਸਤੀ, ਯਾਤਰਾ, ਸੈਰ ਸਪਾਟਾ, ਪ੍ਰਾਹੁਣਾਚਾਰੀ, ਖੇਤੀਬਾੜੀ, ਇਹਨਾਂ ਦੇ ਵਿੱਚੋਂ ਜੋ ਵੀ ਤੁਹਾਡੇ ਕੋਲ ਵਿਸ਼ਾ ਹੈ ਉਸਦਾ ਪੇਪਰ ਆ ਜਿਹੜਾ ਉਹ ਹੋਏਗਾ ਬੇਟਾ ਵੀਹ ਤਰੀਕ ਨੂੰ, ਵੀਹ ਫਰਵਰੀ ਨੂੰ। ਮਤਲਬ ਐਨ ਐਸ ਕਿਊ ਐਫ ਦੇ ਵਿੱਚ ਜਿਹੜੇ ਜ਼ਿਆਦਾਤਰ ਵਿਸ਼ੇ ਚੱਲ ਰਹੇ ਨੇ, ਜ਼ਿਆਦਾਤਰ ਸਕੂਲਾਂ ਦੇ ਵਿੱਚ ਚੱਲਦਾ ਸਿਹਤ ਸੰਭਾਲ, ਹੈਲਥ ਕੇਅਰ ਚੱਲਦਾ, ਪ੍ਰਚੂਨ ਚੱਲਦਾ ਜਾਂ ਸੂਚਨਾ ਤਕਨਾਲੋਜੀ I T, ਠੀਕ ਹੈ, I T ਦਾ ਜਿਹੜਾ ਪੇਪਰ ਹੈ ਉਹ ਵੀਹ ਤਰੀਕ ਨੂੰ, ਵੀਹ ਫਰਵਰੀ ਨੂੰ ਹੋਏਗਾ, ਠੀਕ ਹੈ ਬੇਟਾ। ਚਲੋ ਉਸ ਤੋਂ ਬਾਅਦ ਹੈ ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ, ਇੱਕੀ ਫਰਵਰੀ ਨੂੰ ਹਿੰਦੀ ਦਾ ਪੇਪਰ ਹੈ। ਬਾਈ ਤਰੀਕ ਨੂੰ ਜੇ ਡਰਾਇੰਗ ਜਿਨ੍ਹਾਂ ਬੱਚਿਆਂ ਕੋਲੇ ਹੈ, ਉਹਨਾਂ ਦਾ ਬਾਈ ਤਰੀਕ ਨੂੰ ਪੇਪਰ ਹੈ। ਤੇਈ ਤਰੀਕ ਨੂੰ ਸਮਾਜਿਕ ਵਿਗਿਆਨ ਦਾ ਪੇਪਰ ਹੈ। ਉਸ ਤੋਂ ਬਾਅਦ ਚੌਵੀ ਪੱਚੀ ਦੀ ਛੁੱਟੀ ਹੈ ਵੀ। ਛੱਬੀ ਤਰੀਕ ਨੂੰ, ਛੱਬੀ ਛੱਬੀ ਫਰਵਰੀ ਨੂੰ ਮੈਥ ਵਿਸ਼ੇ ਦਾ, ਗਣਿਤ ਦਾ ਪੇਪਰ। ਸਤਾਈ ਤਰੀਕ ਨੂੰ ਜਿਨ੍ਹਾਂ ਬੱਚਿਆਂ ਕੋਲ ਖੇਤੀਬਾੜੀ ਹੈ, ਉਹਨਾਂ ਦਾ ਪੇਪਰ। ਅਠਾਈ ਨੂੰ ਕੰਪਿਊਟਰ ਸਾਇੰਸ ਦਾ ਪੇਪਰ। ਉਨੱਤੀ ਨੂੰ ਕਟਾਈ ਅਤੇ ਸਿਲਾਈ ਜੇ ਕਿਸੇ ਬੱਚੇ ਕੋਲ ਹੈ, ਉਸ ਦਾ ਪੇਪਰ। ਇੱਕ ਮਾਰਚ ਨੂੰ ਸੰਗੀਤ ਗਾਇਨ ਜੇ ਕਿਸੇ ਕੋਲ ਹੈ। ਦੋ ਮਾਰਚ ਨੂੰ ਸੰਗੀਤ ਵਾਦਨ ਜੇ ਕਿਸੇ ਬੱਚੇ ਕੋਲ ਹੈ। ਚਾਰ ਮਾਰਚ ਨੂੰ ਸੰਗੀਤ ਤਬਲਾ ਜਿਹੜੇ ਵੀ ਬੱਚੇ ਕੋਲ ਇਹ ਸਬਜੈਕਟ ਹੈ। ਉਸ ਤੋਂ ਬਾਅਦ ਪੰਦਰਾਂ ਮਾ ਆਹ ਸੋਰੀ ਪੰਜ ਮਾਰਚ, ਪੰਜ ਮਾਰਚ ਨੂੰ ਸਿਹਤ ਵਿਗਿਆਨ ਕੇਵਲ ਕੰਪਾਰਟਮੈਂਟ ਲਈ ਹੈ, ਇਹ ਦੋਨੋਂ ਵਿਸ਼ੇ ਕੰਪਾਰਟਮੈਂਟ ਲਈ ਹੈ। ਉਸ ਤੋਂ ਬਾਅਦ ਛੇ ਤਿੰਨ ਲਈ ਜਿਹੜਾ ਪੇਪਰ ਹੈ ਉਹ ਸਵਾਗਤ ਜ਼ਿੰਦਗੀ, ਇਹ ਵੀ ਕੇਵਲ ਕੰਪਾਰਟਮੈਂਟ ਜਿਨ੍ਹਾਂ ਦੀ ਆਈ ਆ ਉਹਨਾਂ ਲਈ ਹੈ। ਸਵਾਗਤ ਜ਼ਿੰਦਗੀ ਦਾ ਜਨਰਲ ਪ੍ਰੈਕਟੀਕਲ ਹੀ ਹੋਣਾ, ਇਸ ਦਾ ਕੋਈ ਪੇਪਰ ਲਿਖਤੀ ਨਹੀਂ ਹੈ। ਇਹ ਜਿਹੜੇ ਪੇਪਰ ਆ ਕੰਪਾਰਟਮੈਂਟ ਲਈ ਹੈ। ਅਤੇ ਉਮੀਦ ਆ ਬੇਟਾ ਇਹ ਤੁਸੀਂ ਸਾਰੀ datesheet ਲਿਖ ਲਈ ਹੋਣੀ ਹੈ। ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਸ਼ੁਰੂ ਤੋਂ ਹੀ, ਠੀਕ ਹੈ, ਜਿਵੇਂ ਜਿਵੇਂ ਆਪਾਂ ਡਿਸਕਸ ਕੀਤਾ ਸੀ। ਤਾਂ ਇਹ ਤੁਸੀਂ ਨੋਟ ਕਰ ਲੈਣੇ ਆ ਬੇਟਾ, ਠੀਕ ਹੈ, ਸਾਰੇ ਹੀ। ਦੁਬਾਰਾ ਮੈਂ ਥੋੜ੍ਹਾ ਦੱਸਦਾ, ਪੇਪਰ ਤੁਹਾਡੇ ਹੋਣਗੇ ਤੇਰ੍ਹਾਂ ਨੂੰ, ਤੇਰ੍ਹਾਂ ਨੂੰ ਪੰਜਾਬੀ ਏ, ਚੌਦਾਂ ਨੂੰ ਸਿਹਤ ਅਤੇ ਸਰੀਰਕ ਸਿੱਖਿਆ, ਪੰਦਰਾਂ ਨੂੰ ਗ੍ਰਹਿ ਵਿਗਿਆਨ, ਸੋਲਾਂ ਤਰੀਕ ਨੂੰ ਵਿਗਿਆਨ, ਸਤਾਰਾਂ ਨੂੰ ਪੰਜਾਬੀ ਬੀ, ਉੱਨੀ ਤਰੀਕ ਨੂੰ ਅੰਗਰੇਜ਼ੀ, ਵੀਹ ਤਰੀਕ ਨੂੰ ਐਨ ਐਸ ਕਿਊ ਐਫ ਦੇ ਵਿੱਚ ਜੇ ਹੈਲਥ ਕੇਅਰ ਆ, I T, ਉਹਦਾ ਪੇਪਰ ਹੋਏਗਾ। ਇੱਕੀ ਤਰੀਕ ਨੂੰ ਹਿੰਦੀ ਹੋਏਗੀ, ਬਾਈ ਤਰੀਕ ਨੂੰ ਮਕੈਨੀਕਲ ਡਰਾਇੰਗ ਹੋਊਗਾ, ਤੇਈ ਤਰੀਕ ਨੂੰ, ਤੇਈ ਫਰਵਰੀ ਨੂੰ ਸਮਾਜਿਕ ਵਿਗਿਆਨ, ਛੱਬੀ ਤਰੀਕ ਨੂੰ ਮੈਥ ਹੋਏਗਾ, ਸਤਾਈ ਤਰੀਕ ਨੂੰ ਖੇਤੀਬਾੜੀ, ਅਠਾਈ ਨੂੰ ਕੰਪਿਊਟਰ ਸਾਇੰਸ, ਉਨੱਤੀ ਨੂੰ ਕਟਾਈ ਸਿਲਾਈ, ਇੱਕ ਨੂੰ ਇੱਕ ਮਾਰਚ ਨੂੰ ਸੰਗੀਤ ਗਾਇਨ, ਦੋ ਨੂੰ ਸੰਗੀਤ ਵਾਦਨ, ਚਾਰ ਨੂੰ ਸੰਗੀਤ ਤਬਲਾ। ਉਸ ਤੋਂ ਬਾਅਦ ਦੋਨੇ ਨੇ ਕੰਪਾਰਟਮੈਂਟ ਲਈ ਹੈ, ਇਹ ਤੁਹਾਡੇ ਲਈ ਨਹੀਂ ਹੈਗੇ, ਠੀਕ ਹੈ ਬੇਟਾ। ਤਾਂ ਇਹ ਸੀਗੀ ਤੁਹਾਡੀ ਦਸਵੀਂ ਜਮਾਤ ਦੀ ਪ੍ਰੀਖਿਆ datesheet, ਠੀਕ ਹੈ ਬੇਟਾ। ਉਮੀਦ ਆ ਤੁਸੀਂ ਨੋਟ ਕਰ ਲਈ ਹੋਣੀ। ਉਸ ਤੋਂ ਬਾਅਦ ਹੈ ਬਾਰ੍ਹਵੀਂ ਜਮਾਤ ਲਈ, ਇਹ ਵੀ ਸਵੇਰ ਦੇ ਸੈਸ਼ਨ ਵਿੱਚ ਹੋਏਗੀ ਵੀ ਗਿਆਰਾਂ ਤੋਂ ਦੋ ਪੰਦਰਾਂ ਤੱਕ। ਤੇਰ੍ਹਾਂ ਤਰੀਕ ਨੂੰ ਪਹਿਲਾ ਪੇਪਰ ਹੋਏਗਾ ਬਾਰ੍ਹਵੀਂ ਦਾ, ਉਹ ਹੋਏਗਾ ਹੋਮ ਸਾਇੰਸ ਦਾ ਪੇਪਰ। ਚੌਦਾਂ ਤਰੀਕ ਨੂੰ ਸੋਸ਼ੋਲੋਜੀ ਦਾ ਪੇਪਰ। ਜਿਨ੍ਹਾਂ ਬੱਚਿਆਂ ਕੋਲ ਹੈ ਉਹ ਆਪਣੇ ਵਿਸ਼ੇ ਨੋਟ ਕਰ ਲੈਣੇ ਆ ਬੇਟਾ, ਉਹਦਾ ਪੇਪਰ ਕਦੋਂ ਹੋਣਾ, ਠੀਕ ਹੈ। ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਇਹ ਸਾਰਿਆਂ ਵਿਸ਼ ਬੱਚਿਆਂ ਕੋਲ ਹੀ ਹੋਊਗਾ ਜਨਰਲ ਪੰਜਾਬੀ, ਜਿਹਨੂੰ ਅਸੀਂ ਪੰਜਾਬੀ ਲਾਜ਼ਮੀ ਵੀ ਬੋਲਦੇ ਹਾਂ, ਪੰਦਰਾਂ ਤਰੀਕ ਨੂੰ ਹੈ। ਇਸ ਦੇ ਨਾਲ ਹੋਊਗਾ ਪੰਜਾਬ ਹਿਸਟਰੀ ਐਂਡ ਕਲਚਰ, ਜੇ ਕਿਸੇ ਬੱਚੇ ਕੋਲੇ ਹੈ। ਸੋਲਾਂ ਫਰਵਰੀ ਨੂੰ ਰਿਲੀਜਨ ਦਾ ਪੇਪਰ, ਜਿਹਨੂੰ ਅਸੀਂ ਧਰਮ ਵੀ ਬੋਲਦੇ ਹਾਂ। ਸਤਾਰਾਂ ਫਰਵਰੀ ਨੂੰ ਪਬਲਿਕ ਐਡਮਿਨਿਸਟ੍ਰੇਸ਼ਨ ਦਾ ਪੇਪਰ ਅਤੇ ਉੱਨੀ ਨੂੰ History and Appreciation of Arts ਉੱਨੀ ਫਰਵਰੀ ਨੂੰ ਹੋਏਗਾ। ਵੀਹ ਤਰੀਕ ਨੂੰ, ਵੀਹ ਫਰਵਰੀ ਨੂੰ ਗੁਰਮਤਿ ਸੰਗੀਤ, ਇੱਕੀ ਫਰਵਰੀ ਨੂੰ ਐਗਰੀਕਲਚਰ ਯਾਨੀ ਕਿ ਖੇਤੀਬਾੜੀ, ਬਾਈ ਫਰਵਰੀ ਨੂੰ ਰਾਜਨੀਤੀ ਸ਼ਾਸਤਰ ਪੋਲੀਟੀਕਲ ਸਾਇੰਸ ਬਾਈ ਤਰੀਕ ਨੂੰ, ਅਤੇ ਸਾਇੰਸ ਵਾਲੇ ਬੱਚਿਆਂ ਦਾ ਪੇਪਰ ਹੋਏਗਾ ਉਸ ਦਿਨ ਫਿਜ਼ਿਕਸ ਦਾ। ਤੇਈ ਤੇਈ ਫਰਵਰੀ ਨੂੰ ਜੋਗਰਾਫੀ ਦਾ ਪੇਪਰ, ਭੂਗੋਲ ਦਾ। ਛੱਬੀ ਫਰਵਰੀ ਨੂੰ ਕੰਪਿਊਟਰ ਐਪਲੀਕੇਸ਼ਨ ਦਾ ਪੇਪਰ। ਸਤਾਈ ਫਰਵਰੀ ਨੂੰ ਜਨਰਲ ਪੰਜਾਬੀ, ਜਿਹੜੀ ਤੁਹਾਡੀ ਆਹ ਸੋਰੀ ਪੰਜਾਬੀ ਨਹੀਂ ਇੰਗਲਿਸ਼, ਇੰਗਲਿਸ਼ ਦਾ ਪੇਪਰ ਆ ਜਿਹੜਾ ਉਹ ਸਤਾਈ ਫਰਵਰੀ ਨੂੰ ਹੋਏਗਾ ਜਨਰਲ ਇੰਗਲਿਸ਼। ਅਠਾਈ ਫਰਵਰੀ ਨੂੰ ਸਾਈਕੋਲੋਜੀ, ਉਨੱਤੀ ਫਰਵਰੀ ਨੂੰ ਅਕਾਊਂਟੈਂਸੀ ਟੂ, ਜਿਹੜੇ ਬੱਚੇ ਕਮਰਸ ਵਾਲੇ ਆ ਉਹਨਾਂ ਦਾ ਪੇਪਰ ਹੈ। ਇੱਕ ਮਾਰਚ ਨੂੰ ਕੰਪਿਊਟਰ ਸਾਇੰਸ, ਇਹ ਜਿਹੜਾ ਪਹਿਲਾਂ ਵਿਸ਼ਾ ਆਇਆ ਸੀ ਉਹ ਕੰਪਿਊਟਰ ਐਪਲੀਕੇਸ਼ਨ ਸੀ, ਇਹ ਕੰਪਿਊਟਰ ਸਾਇੰਸ ਹੈ ਵੀ। ਦੋ ਮਾਰਚ ਨੂੰ ਮਿਊਜ਼ਿਕ ਤਬਲਾ ਅਤੇ ਫੰਡਾਮੈਂਟਲ ਆਫ ਈ ਬਿਜ਼ਨਸ, ਠੀਕ ਹੈ, ਇਹ ਦੋ ਮਾਰਚ ਨੂੰ ਹੋਏਗਾ। ਚਾਰ ਮਾਰਚ ਨੂੰ ਫਿਜ਼ੀਕਲ ਐਜੂਕੇਸ਼ਨ ਐਂਡ ਸਪੋਰਟਸ, ਸਰੀਰਕ ਸਿੱਖਿਆ ਅਤੇ ਖੇਡਾਂ ਜਿਹੜਾ ਹੈ ਵਿਸ਼ਾ ਆਪਣਾ। ਪੰਜ ਮਾਰਚ ਨੂੰ ਬਾਇਓਲੋਜੀ ਅਤੇ ਇਸ ਦੇ ਨਾਲ ਹੋਊਗਾ ਮੀਡੀਆ ਸਟੱਡੀ, ਠੀਕ ਹੈ, ਪੰਜ ਮਾਰਚ ਨੂੰ ਹੋਣਗੇ ਦੋਨੋਂ। ਛੇ ਮਾਰਚ ਨੂੰ ਹਿਸਟਰੀ ਦਾ ਪੇਪਰ, ਇਤਿਹਾਸ ਦਾ ਪੇਪਰ। ਸੱਤ ਮਾਰਚ ਨੂੰ ਡਾਂਸ, ਗਿਆਰਾਂ ਮਾਰਚ ਨੂੰ ਮਿਊਜ਼ਿਕ ਮਿਊਜ਼ਿਕ ਇੰਸਟਰੂਮੈਂਟਲ, ਬਾਰਾਂ ਮਾਰਚ ਨੂੰ ਮਿਊਜ਼ਿਕ ਵੋਕਲ, ਠੀਕ ਹੈ। ਤੇਰ੍ਹਾਂ ਮਾਰਚ ਨੂੰ ਪੰਜਾਬੀ ਚੋਣਵੀਂ, Punjabi elective, Hindi elective, English elective, English literature ਜਿਹਨੂੰ ਬੋਲਦੇ ਹਾਂ ਅਸੀਂ, ਉਰਦੂ, ਇਹਨਾਂ ਦੇ ਵਿੱਚੋਂ ਜਿਹੜਾ ਵੀ ਵਿਸ਼ਾ ਤੁਹਾਡੇ ਕੋਲ ਹੈ ਵੀ, ਉਸਦਾ ਪੇਪਰ ਤੇਰ੍ਹਾਂ ਮਾਰਚ ਨੂੰ ਹੋਏਗਾ। ਚੌਦਾਂ ਮਾਰਚ ਨੂੰ ਇਕਨੋਮਿਕਸ ਯਾਨੀ ਕਿ ਅਰਥ ਸ਼ਾਸਤਰ, ਪੰਦਰਾਂ ਮਾਰਚ ਨੂੰ ਗਣਿਤ ਮੈਥ, ਠੀਕ ਹੈ। ਸੋਲਾਂ ਮਾਰਚ ਨੂੰ ਡਿਫੈਂਸ ਸਟੱਡੀ, ਅਠਾਰਾਂ ਮਾਰਚ ਨੂੰ ਸੰਸਕ੍ਰਿਤ, ਫਰੈਂਚ, ਜਰਮਨ ਜੇ ਕਿਸੇ ਬੱਚੇ ਕੋਲ ਹੈ, ਉਹਨਾਂ ਦਾ ਅਠਾਰਾਂ ਨੂੰ ਹੋਏਗਾ। ਉੱਨੀ ਨੂੰ ਫਿਲਾਸਫੀ, ਕੈਮਿਸਟਰੀ, ਸਾਇੰਸ ਵਾਲਿਆਂ ਦਾ ਕੈਮਿਸਟਰੀ, ਵੀਹ ਮਾਰਚ ਨੂੰ ਨੈਸ਼ਨਲ ਕੈਡਿਟ ਕਾਰਪਸ, ਇੱਕੀ ਮਾਰਚ ਨੂੰ ਵਿਜ਼ਨ ਸਟੱਡੀ ਟੂ। ਉਸ ਤੋਂ ਬਾਅਦ ਸਤਾਈ ਮਾਰਚ ਨੂੰ ਐਨ ਐਸ ਕਿਊ ਐਫ ਦੇ ਵਿੱਚ ਜੇ ਤੁਹਾਡੇ ਕੋਲ ਕੋਈ ਵਿਸ਼ਾ ਹੈ ਵੀ, ਸਿਹਤ ਸੰਭਾਲ ਹੈ, ਹੈਲਥ ਕੇਅਰ ਹੈ, I T ਹੈ, ਪਰਚੂਨ ਹੈ, ਕਿਹੜਾ ਵੀ ਹੈ, ਉਹ ਤੁਸੀਂ ਦੇਖ ਲਿਓ, ਠੀਕ ਹੈ। ਉਹ ਸਤਾਈ ਮਾਰਚ ਨੂੰ ਹੋਣਗੇ ਸਾਰੇ। ਅਠਾਈ ਮਾਰਚ ਨੂੰ ਵਾਤਾਵਰਨ ਸਿੱਖਿਆ ਕੰਪਾਰਟਮੈਂਟ ਲਈ, ਉਸ ਤੋਂ ਬਾਅਦ ਤੀਹ ਮਾਰਚ ਨੂੰ ਵਾਤਾ ਸਵਾਗਤ ਜ਼ਿੰਦਗੀ। ਇਹ ਜਿਹੜੇ ਦੋਨੇ ਪੇਪਰ ਹੈ, ਇਹ ਕੰਪਾਰਟਮੈਂਟ ਲਈ ਹੈ ਵੀ, ਠੀਕ ਹੈ। ਤਾਂ ਇਹ ਸੀਗੀ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੀ ਪ੍ਰੀਖਿਆ, ਠੀਕ ਹੈ। ਤਾਂ ਉਮੀਦ ਆ ਵੀ ਇਹ ਤੁਸੀਂ ਨੋਟ ਕਰ ਲਈ ਹੋਣੀ ਹੈ, ਠੀਕ ਹੈ ਬੇਟਾ। ਬਾਕੀ ਤੁਹਾਡੇ ਗਰੁੱਪਾਂ ਦੇ ਵਿੱਚ ਵੀ ਇਹ ਸ਼ੇਅਰ ਕਰ ਦਿੱਤੀ ਜਾਏਗੀ। ਤਾਂ ਇਹ ਪੇਪਰ ਤੁਹਾਡੇ ਬਹੁਤ ਨ ਨਜ਼ਦੀਕ ਆ ਗਏ ਆ ਵੀ, ਤੇਰ੍ਹਾਂ ਫਰਵਰੀ ਤੋਂ ਪੇਪਰ ਹੋ ਰਹੇ ਆ ਦਸਵੀਂ ਅਤੇ ਬਾਰ੍ਹਵੀਂ ਦੇ। ਅਤੇ ਉਮੀਦ ਕਰਦੇ ਹਾਂ ਵੀ ਤੁਸੀਂ ਇਹ ਤਿਆਰੀ ਹੈ ਜਿਹੜੀ ਇਹਨਾਂ ਤੋਂ ਪੇਪਰਾਂ ਦੀ datesheet ਲਿਖ ਕੇ ਹੈ ਜਿਹੜੀ ਬਹੁਤ ਉਸ ਹਿਸਾਬ ਨਾਲ ਪਲਾਨ ਬਣਾ ਕੇ ਆਪਣੀ ਤਿਆਰੀ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੋਏਗੀ, ਤਾਂ ਕਿ ਅਸੀਂ ਪੇਪਰਾਂ 'ਚੋਂ ਵਧੀਆ ਨੰਬਰ ਲੈ ਕੇ ਪਾਸ ਹੋ ਸਕੀਏ ਵੀ। Thank you ਬੇਟਾ, ਬੈਸਟ ਆਫ ਲੱਕ।